ਸੱਚ ਦੋ ਪ੍ਰਕਾਰ ਦਾ ਹੋਇਆ ਕਰਦਾ ਹੈ। ਇੱਕ ਸੱਚ ਉਹ ਹੈ ਜਿਹੜਾ ਕਿਸੇ ਦੇ ਆਸਰੇ ਤੇ ਖੜਾ ਹੈ, ਇੱਕ ਸੱਚ ਉਹ ਹੈ ਜਿਹਨੂੰ ਕਿਸੇ ਦੇ ਆਸਰੇ ਦੀ ਲੋੜ ਨਹੀਂ। ਉਦਾਹਰਨ ਦੇ ਤੌਰ ਤੇ ਵਰਤ ਲਈਏ ਤੇ ਜਿਹੜੀ ਬਰਫ਼ ਆਪਾਂ ਵੇਖਦੇ ਹਾਂ, ਜੇ ਆਪਾਂ ਬਰਫ਼ ਵੱਲ ਵੇਖੀਏ ਤੇ ਯਾਦ ਰੱਖਣਾ ਉਹਦਾ ਇੱਕ ਰੂਪ ਹੈ ਪਾਣੀ। ਜੇ ਪਾਣੀ ਨਾ ਹੁੰਦਾ ਤੇ ਬਰਫ਼ ਕਿਵੇਂ ਬਣਦੀ? ਪਾਣੀ ਹੈ ਤੇ ਬਰਫ਼ ਬਣੀ ਹੈ ਨਾ। ਤਾਂ ਜਿਹੜੀ ਬਰਫ਼ ਹੈ ਉਹਦਾ ਆਧਾਰ ਪਾਣੀ ਹੈ, ਪਾਣੀ ਦੇ ਆਸਰੇ ਤੇ। ਸੂਰਜ ਨਿਕਲਿਆ, ਸੂਰਜ ਦੀ ਜਿਹੜੀ ਕਿਰਨ ਹੈ, ਸੂਰਜ ਦੀਆਂ ਕਿਰਨਾਂ ਨੇ, ਇਹ ਸੱਚ ਨੇ, ਪਰ ਇਹਨਾਂ ਦਾ ਆਧਾਰ ਸੂਰਜ ਹੈ। ਜੇ ਸੂਰਜ ਨਾ ਹੁੰਦਾ ਤੇ ਸੂਰਜ ਦੀਆਂ ਕਿਰਨਾਂ ਕਿੱਥੋਂ ਹੋਣੀਆਂ ਸੀ? ਤਾਂ ਇੱਕ ਸੱਚ ਕਿਸੇ ਦੇ ਆਸਰੇ ਤੇ ਖੜਾ ਹੈ, ਉਸ ਨੂੰ ਸਮਝਾਉਣ ਵਾਸਤੇ ਅਸਲੀਅਤ ਦੀ ਲੋੜ ਹੈ। ਜੇ ਤੁਸੀਂ ਉਸ ਬਾਰੇ ਨਹੀਂ ਦੱਸੋਗੇ ਤੇ ਪਤਾ ਨਹੀਂ ਲੱਗੇਗਾ, ਅਸੀਂ ਮੰਨ ਨਹੀਂ ਸਕਾਂਗੇ। ਅਸੀਂ ਕਵਾਂਗੇ ਵੀ ਬਰਫ਼ ਨਾਂ ਦੀ ਚੀਜ਼ ਕੋਈ ਹੁੰਦੀ ਨਹੀਂ, ਆਪਾਂ ਕਵਾਂਗੇ ਪਾਣੀ ਹੁੰਦਾ, ਪਾਣੀ ਤੋਂ ਬਰਫ਼ ਬਣਦੀ ਹੈ। ਅਸੀਂ ਕਵਾਂਗੇ ਆ ਕਿਰਨਾਂ ਜਿਹੜੀਆਂ ਪ੍ਰਕਾਸ਼ ਹੈ ਤੇ ਹੁੰਦਾ ਨਹੀਂ, ਆਪਾਂ ਕਵਾਂਗੇ ਸੂਰਜ ਹੈ, ਸੂਰਜ ਤੋਂ ਪ੍ਰਕਾਸ਼ ਹੁੰਦਾ। ਪਰ ਜਿਹੜਾ ਸੂਰਜ ਹੈ ਉਹ ਤਾਂ ਸੱਚ ਹੈ, ਉਹਦੇ ਤੋਂ ਸਾਰਾ ਜਗਤ ਪ੍ਰਕਾਸ਼ਵਾਨ ਹੋ ਰਿਹਾ, ਤਾਂ ਉਹਨੂੰ ਕਿਸੇ ਆਧਾਰ ਦੀ ਲੋੜ ਨਹੀਂ, ਪਾਣੀ ਨੂੰ ਕਿਸੇ ਆਧਾਰ ਦੀ ਲੋੜ ਨਹੀਂ। ਇਸੇ ਤਰ੍ਹਾਂ ਇਹ ਦੁਨੀਆ ਹੈ, ਇਹ ਸੰਸਾਰ ਹੈ, ਖੰਡ ਬ੍ਰਹਿਮੰਡ ਨੇ ਜੋ ਦਿਸ ਰਹੇ ਨੇ, ਇਹ ਸਾਰੇ ਉਹ ਸੱਚੇ ਦੇ ਬਣਾਏ ਹੋਏ ਨੇ। ਜਦੋਂ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ ਤੇ ਸਾਨੂੰ ਇਹ ਕਹਿਣਾ ਪਵੇਗਾ ਵੀ ਇਹਨਾਂ ਨੂੰ ਬਣਾਉਣ ਵਾਲਾ ਕੋਈ ਹੈ, ਤੇ ਉਹ ਕਿਹੜਾ ਹੈ? ਉਹ ਹੈ ਸੱਚਾ ਪ੍ਰਮਾਤਮਾ। ਪਰ ਜਦੋਂ ਪ੍ਰਮਾਤਮਾ ਦੀ ਗੱਲ ਆਵੇਗੀ ਫਿਰ ਉਹਨੂੰ ਬਣਾਉਣ ਵਾਲਾ ਕੋਈ ਨਹੀਂ, ਉਹ ਤਾਂ ਆਪ ਹੀ ਬਣਿਆ ਭਾਈ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਆਪਣੇ ਆਪ ਤੋਂ ਬਣਿਆ, ਉਹਨੂੰ ਕੋਈ ਨਹੀਂ ਥਾਪ ਸਕਦਾ, ਉਹਨੂੰ ਨਹੀਂ ਕੋਈ ਬਣਾ ਸਕਦਾ, ਉਹਨੂੰ ਕੋਈ ਜਨਮ ਨਹੀਂ ਦੇ ਸਕਦਾ। ਇਸ ਕਰਕੇ ਉਹ ਦੁਨੀਆ ਵਿੱਚ ਵੀ ਨਹੀਂ ਆਉਂਦਾ, ਉਹਦਾ ਕੋਈ ਚੱਕਰ ਚਿੰਨ੍ਹ ਨਹੀਂ ਹੈਗਾ। ਹਾਂ, ਸਾਰੀ ਕਾਇਨਾਤ ਉਸੇ ਦਾ ਘਰ ਹੈ ਤੇ ਸਾਰੀ ਕਾਇਨਾਤ ਵਿੱਚ ਉਹ ਬੈਠਾ ਹੋਇਆ। ਤਾਂ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਮਨੁੱਖ ਦੇ ਇਸ ਭਰਮ ਨੂੰ ਤੋੜ ਦਿੱਤਾ ਕਿ ਦੁਨੀਆ ਤੇ ਨਾਸ਼ਵੰਤ ਹੈ ਜੀ। ਗੁਰੂ ਨਾਨਕ ਸਾਹਿਬ ਆਖਦੇ ਨੇ ਭਾਵੇਂ ਕਿ ਇਹ ਬਿਨਸਣ ਵਾਲੀ ਹੈ, ਉਹ ਗੱਲ ਬਾਅਦ ਦੀ ਹੈ, ਪਰ ਜੋ ਦਿਸ ਰਿਹਾ ਉਹ ਤੇ ਸੱਚ ਹੈ ਨਾ, ਉਹ ਤੇ ਹਕੀਕਤ ਹੈ ਨਾ, ਉਹਦੇ ਤੋਂ ਮੁਨਕਰ ਨਹੀਂ ਹੋ ਸਕਦੇ। ਅਗਲੀ ਗੱਲ, ਜਿੰਨਾ ਚਿਰ ਸੱਚੇ ਦੀ ਜੋਤ ਮਨੁੱਖ ਦੇ ਅੰਦਰ ਹੈ, ਓਨਾ ਚਿਰ ਮਨੁੱਖ ਹਰਕਤ ਵਿੱਚ ਹੈ। ਜਦੋਂ ਜੋਤ ਨਾ ਰਵੇ ਤਾਂ ਉਦੋਂ ਫਿਰ ਕੋਈ ਹਰਕਤ ਨਹੀਂ। ਇਸੇ ਤਰ੍ਹਾਂ ਰੱਬ ਦੀ ਕਾਇਨਾਤ ਹੈ, ਜਿੰਨਾ ਚਿਰ ਪਰਮਾਤਮਾ ਦੀ ਜੋਤ ਕੰਮ ਕਰਦੀ ਹੈ ਚੀਜ਼ਾਂ ਹਰਕਤ ਵਿੱਚ ਰਹਿੰਦੀਆਂ ਨੇ। ਜਦੋਂ ਦੀ ਜੋਤ ਕੰਮ ਕਰਨੀ ਬੰਦ ਕਰ ਦੇ, ਭਾਵ ਉਹ ਆਪਣੀ ਜੋਤ ਨੂੰ ਉਸ ਚੀਜ਼ ਵਿੱਚੋਂ ਕੱਢ ਲਵੇ, ਤਾਂ ਉਹ ਚੀਜ਼ ਬਿਨਸ ਜਾਂਦੀ ਹੈ, ਫਿਰ ਨਾਸ਼ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਪਰ ਇਹ ਕਹਾਣੀ ਕੋਈ ਇੱਕ ਵਾਰ ਨਹੀਂ ਹੈ, ਇਹ ਕੋਈ ਪਹਿਲੀ ਵਾਰ ਨਹੀਂ ਹੈ, ਇਹ ਤਾਂ ਗੁਰੂ ਨਾਨਕ ਸਾਹਿਬ ਆਖਦੇ ਨੇ ਚੱਲਦਾ ਹੀ ਆ ਰਿਹਾ ਹੈ ਔਰ ਇਹ ਚੱਲਦਾ ਹੀ ਰਹਿਣਾ ਹੈ। ਕਿੰਨੀ ਵਾਰ ਧਰਤੀ ਬਣੀ ਹੋਵੇਗੀ, ਕਿੰਨੇ ਵਾਰੀ ਚੰਨ ਤਾਰੇ ਬਣੇ ਹੋਣਗੇ, ਕਿੰਨੇ ਵਾਰੀ ਖੰਡ ਬ੍ਰਹਿਮੰਡ ਬਣੇ ਹੋਣਗੇ, ਇਹਦਾ ਕੋਈ ਗਿਆਨ ਨਹੀਂ ਹੈ ਮਨੁੱਖ ਨੂੰ। ਖਰੇ ਕਿੰਨੇ ਕੁ ਵਾਰ ਇਹ ਪਸਾਰਾ ਮੁੜ ਪਸਾਰਿਆ ਗਿਆ, ਕਈ ਵਾਰ ਪਸਰਿਓ ਪਾਸਾਰ। ਮਹਾਰਾਜ ਆਖਦੇ ਨੇ ਅੰਦਾਜ਼ਾ ਵੀ ਨਹੀਂ ਲਾ ਸਕਦਾ ਮਨੁੱਖ ਵੀ ਇਹ ਕਿੰਨੀ ਵਾਰੀ ਬਣਿਆ ਤੇ ਕਿੰਨੇ ਵਾਰੀ ਬਿਨਸਿਆ। ਤਾਂ ਇਹ ਤਾਂ ਗੱਲ ਸੱਚ ਹੈ ਕਿ ਇਹ ਬਾਰ-ਬਾਰ ਬਣਦਾ ਹੈ ਤੇ ਬਣਾਉਣ ਵਾਲਾ ਕੋਈ ਹੈ। ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਆਖਦੇ ਨੇ ਸ਼ਲੋਕ ਮਹਿਲਾ ਪਹਿਲਾ, ਪਹਿਲੇ ਗੁਰੂ ਨਾਨਕ ਸਾਹਿਬ ਦਾ ਇਹ ਸ਼ਲੋਕ ਹੈ, ਸੱਚੇ ਤੇਰੇ ਖੰਡ ਸੱਚੇ ਬ੍ਰਹਿਮੰਡ। ਜਿਹੜੇ ਸ੍ਰਿਸ਼ਟੀ ਦੇ ਭਾਗ ਨੇ, ਟੁਕੜੇ ਨੇ, ਕੋਈ ਚੰਨ ਹੈ, ਕੋਈ ਤਾਰਾ ਹੈ, ਕੋਈ ਮੰਗਲ ਹੈ, ਕੋਈ ਧਰਤੀ ਹੈ, ਇਹ ਸਾਰੇ ਕੀ ਨੇ? ਟੁਕੜੇ ਨੇ ਸ੍ਰਿਸ਼ਟੀ ਦੇ, ਇਹ ਖੰਡ ਨੇ। ਇਹ ਕਿੰਨੇ ਬਣਾਏ? ਸੱਚੇ ਪ੍ਰਭੂ ਨੇ ਬਣਾਏ ਨੇ। ਸੱਚੇ ਬ੍ਰਹਿਮੰਡ ਉਹ ਸੱਚੇ ਨੇ ਬਣਾਏ ਨੇ, ਇਸ ਕਰਕੇ ਇਹ ਸੱਚ ਨੇ ਭਾਈ। ਖੰਡ ਵੀ ਸੱਚੇ ਨੇ, ਬ੍ਰਹਿਮੰਡ ਵੀ ਸੱਚੇ ਨੇ। ਸੱਚੇ ਤੇਰੇ ਲੋ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਖਦੇ ਨੇ ਕਿ ਤੇਰੇ ਜਿਹੜੇ ਪੈਦਾ ਕੀਤੇ ਹੋਏ 14 ਲੋਕ ਨੇ ਨਾ, ਉਹ ਵੀ ਸੱਚੇ ਨੇ ਔਰ ਬੇਅੰਤ ਹੀ ਆਕਾਰ ਨੇ। ਸੱਚੇ ਤੇਰੇ ਲੋ ਸੱਚੇ ਆਕਾਰ, ਬੇਅੰਤ ਹੀ ਤੇਰੇ ਆਕਾਰ ਨੇ, ਕੋਈ ਗਿਣਤੀ ਨਹੀਂ, ਪਰ ਉਹ ਵੀ ਸੱਚੇ ਹੀ ਹਨ। ਸੱਚੇ ਤੇਰੇ ਕਰਨੇ ਸਰਬ ਵਿਚਾਰ। ਹੇ ਮੇਰੇ ਪਾਤਸ਼ਾਹ, ਜਿਤਨੇ ਵੀ ਵਿਚਾਰ ਨੇ ਤੇਰੇ, ਕਹਿਣ ਲੱਗੇ ਉਹ ਸੱਚ ਨੇ। ਜੋ ਵੀ ਤੂੰ ਅੱਜ ਤੱਕ ਬਣਾਇਆ ਉਹ ਸਭ ਸੱਚ ਹੈ, ਸੱਚ ਤੋਂ ਬਿਨਾਂ ਨਹੀਂ ਹੈ। ਗੁਰੂ ਸਾਹਿਬ ਆਖਦੇ ਨੇ ਹਰ ਇੱਕ ਫੁਰਨਾ, ਹਰ ਇੱਕ ਖਿਆਲ, ਹਰ ਇੱਕ ਵਿਚਾਰ ਉੱਠਿਆ ਹੋਇਆ ਸੱਚ ਹੈ, ਸੱਚ ਤੋਂ ਬਿਨਾਂ ਨਹੀਂ। ਸੱਚਾ ਤੇਰਾ ਅਮਰ ਸੱਚਾ ਦੀਵਾਨ, ਤੇਰਾ ਆਸਣ ਵੀ ਸੱਚਾ ਹੈ ਤੇ ਤੇਰਾ ਹੁਕਮ ਵੀ ਸੱਚਾ ਹੈ।
ਦੁਨੀਆ ਦੇ ਆਸਣ ਝੂਠੇ ਨੇ, 4 ਦਿਨਾਂ ਦੇ ਨੇ, ਪਰ ਪਰਮਾਤਮਾ ਦਾ ਜਿਹੜਾ ਆਸਣ ਹੈ, ਪਰਮਾਤਮਾ ਦਾ ਜਿਹੜਾ ਸਿੰਘਾਸਣ ਹੈ, ਉਹ ਸੱਚ ਸਰੂਪ ਹੈ। ਸੱਚਾ ਤੇਰਾ ਹੁਕਮ ਸੱਚਾ ਫਰਮਾਨ, ਹੇ ਪਰਮੇਸ਼ਰ ਤੇਰਾ ਹੁਕਮ ਵੀ ਸੱਚਾ ਹੈ, ਅਟਲ ਹੈ। ਤੇਰੇ ਹੁਕਮ ਨੂੰ ਟਾਲਿਆ ਨਹੀਂ ਜਾ ਸਕਦਾ, ਬਦਲਿਆ ਨਹੀਂ ਜਾ ਸਕਦਾ। ਜੋ ਤੂੰ ਕਹਿ ਦੇਣਾ ਉਹ ਤੂੰ ਕਰਦਾ ਹੈ। ਤੇਰੇ ਹੁਕਮ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਹੈ, ਕੋਈ ਬਲ ਨਹੀਂ ਹੈ। ਤਾਂ ਤੇਰਾ ਕਿਹਾ ਇੱਕ ਇੱਕ ਬੋਲ ਸੱਚ ਹੈ। ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ, ਤੇਰੀ ਬਖਸ਼ਿਸ਼ ਵੀ ਸੱਚੀ ਹੈ ਤੇ ਉਸ ਬਖਸ਼ਿਸ਼ ਨੂੰ ਪ੍ਰਗਟ ਕਰਨ ਵਾਲਾ ਨਿਸ਼ਾਨ ਵੀ ਸੱਚਾ ਹੈ। ਤੇਰੀਆਂ ਬਖਸ਼ਿਸ਼ਾਂ ਬਨਾਵਟੀ ਨਹੀਂ, ਦਿਖਾਵੇ ਵਾਲੀਆਂ ਨਹੀਂ। ਇੱਕ ਇੱਕ ਬਖਸ਼ਿਸ਼ ਤੇਰੀ ਜਿਹੜੀ ਉਹ ਸੱਚ ਸਰੂਪ ਹੈ। ਸੱਚੇ ਤੁਧ ਆਖੈ ਲੱਖ ਕਰੋੜ, ਲੱਖਾਂ ਕਰੋੜ ਤੂੰ ਜੀਵ ਪੈਦਾ ਕੀਤੇ ਨੇ ਤੇ ਜਿਹੜੇ ਤੇਰੀ ਸਿਫਤ ਸਲਾਹ ਕਰ ਰਹੇ ਨੇ ਉਹ ਵੀ ਸੱਚੇ ਨੇ, ਕਿਉਂਕਿ ਸੱਚ ਨੇ ਪੈਦਾ ਕੀਤੇ ਨੇ, ਸੱਚ ਤੋਂ ਹੀ ਪੈਦਾ ਹੋਏ ਨੇ। ਸੱਚੇ ਸਭ ਤਾਣ, ਸੱਚੇ ਸਭ ਜ਼ੋਰ। ਉਹਨਾਂ ਨੂੰ ਜਿੰਨੀ ਵੀ ਤਾਕਤ ਦਿੱਤੀ ਹੈ, ਜਿੰਨਾ ਵੀ ਜ਼ੋਰ ਦਿੱਤਾ ਹੈ, ਉਹ ਵੀ ਸੱਚ ਨੇ ਦਿੱਤਾ ਹੈ। ਇਸ ਕਰਕੇ ਉਹ ਅਕਾਲ ਪੁਰਖ ਪਰਮਾਤਮਾ ਪਰਮੇਸ਼ਰ ਦਾ ਦਿੱਤਾ ਹੋਇਆ ਜ਼ੋਰ ਤੇ ਤਾਕਤ ਵੀ ਜਿਹੜੀ ਹੈ ਸੱਚ ਸਰੂਪ ਹੈ। ਸੱਚੀ ਤੇਰੀ ਸਿਫਤ ਸੱਚੀ ਸਲਾਹ, ਹੇ ਮੇਰੇ ਮਾਲਕ ਤੇਰੀ ਸਿਫਤ ਸਲਾਹ ਵੀ ਸੱਚੀ ਹੈ, ਤੇਰਾ ਮਸ਼ਵਰਾ ਵੀ ਸੱਚਾ। ਤੇਰੀ ਸਿਫਤ ਸਲਾਹ ਝੂਠੀ ਨਹੀਂ ਹੋ ਸਕਦੀ, ਤੇਰੀ ਸਿਫਤ ਸਲਾਹ ਵੀ ਸੱਚੀ ਹੈ। ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ, ਹੇ ਪਾਤਸ਼ਾਹ ਤੇਰੀ ਕੁਦਰਤ ਵੀ ਬਾਕਮਾਲ ਸੱਚੀ ਹੈ, ਜਿਸ ਵਿੱਚ ਜੀਵ ਰਹਿ ਰਿਹਾ। ਆਪਾਂ ਉਹਦੀ ਬਣਾਈ ਕੁਦਰਤ ਵਿੱਚ ਰਹਿ ਰਹੇ ਹਾਂ, ਇਹ ਕਾਦਰ ਨੇ ਬਣਾਈ ਹੈ। ਕਾਦਰ ਤੋਂ ਬਿਨਾਂ ਕੁਦਰਤ ਨਹੀਂ ਹੋ ਸਕਦੀ। ਤਾਂ ਜੇ ਬਣਾਉਣ ਵਾਲਾ ਨਹੀਂ ਤੇ ਫਿਰ ਬਣ ਕਿਵੇਂ ਗਈ? ਤਾਂ ਜਿੰਨੀ ਕੁਦਰਤ ਹੈ ਇਹ ਸਭ ਸੱਚੇ ਦੀ ਹੈ। ਨਾਨਕ ਸੱਚ ਧਿਆਇਣ ਸੱਚ, ਹੇ ਨਾਨਕ ਜਿਹੜੇ ਸੱਚ ਨੂੰ ਧਿਆਉਂਦੇ ਨੇ ਉਹ ਸੱਚ ਦਾ ਹੀ ਰੂਪ ਹੋ ਜਾਂਦੇ ਨੇ, ਸੱਚ ਵਰਗੇ ਹੋ ਜਾਂਦੇ ਨੇ। ਜੋ ਮਰ ਜੰਮੇ ਸੋ ਕੱਚ ਨਿਕੱਚ, ਪਰ ਹਾਂ ਜਿਹੜੇ ਜੰਮਦੇ ਨੇ ਤੇ ਮਰਦੇ ਨੇ, ਫਿਰ ਮਰਦੇ ਨੇ, ਫਿਰ ਜੰਮਦੇ ਨੇ, ਜਨਮ ਮਰਨ ਦੇ ਗੇੜ ਵਿੱਚ ਪਏ ਹੋਏ ਨੇ, ਉਹ ਅਸਲ ਵਿੱਚ ਕੱਚੇ ਨੇ, ਉਹ ਬਿਨਸਣਹਾਰ ਨੇ। ਪਰ ਜਿਹੜੇ ਤੇਰੇ ਰੂਪ ਹੋ ਗਏ, ਜਿਹੜੇ ਸੱਚ ਸਰੂਪ ਹੋ ਗਏ, ਉਹ ਨਹੀਂ ਕਦੀ ਵੀ ਬਿਨਸਦੇ, ਉਹ ਨਾਸ਼ ਨਹੀਂ ਹੁੰਦੇ ਕਦੀ ਵੀ, ਉਹ ਸਦੀਵ ਕਾਲ ਲਈ ਰਹਿੰਦੇ ਹਨ। ਜਿਹੜੇ ਸੱਚ ਦਾ ਰੂਪ ਹੋ ਗਏ, ਜਿਹੜਾ ਉਸ ਪਰਮਾਤਮਾ ਪਰਮੇਸ਼ਰ ਦਾ ਰੂਪ ਹੋ ਗਏ ਨੇ, ਫਿਰ ਉਹ ਬਿਨਸਦੇ ਨਹੀਂ। ਅੱਜ ਤੱਕ ਜਿਨ੍ਹਾਂ ਨੇ ਮਾਲਕ ਦੀ ਬੰਦਗੀ ਕੀਤੀ, ਜਿਨ੍ਹਾਂ ਨੇ ਮਾਲਕ ਦੇ ਨਾਮ ਨੂੰ ਜਪਿਆ, ਜੇ ਮਾਲਕ ਦੇ ਰੂਪ ਹੋ ਗਏ, ਉਹ ਬਿਨਸ ਗਏ ਨੇ? ਨਹੀਂ ਬਿਨਸੇ, ਉਹ ਨਹੀਂ ਬਿਨਸਦੇ।
ਕਿਉਂਕਿ ਸੱਚਾ ਨਹੀਂ ਬਿਨਸਦਾ, ਤੇ ਜਿਹੜੇ ਸੱਚੇ ਨੂੰ ਧਿਆਉਣ ਵਾਲੇ ਨੇ ਫਿਰ ਉਹ ਵੀ ਨਹੀਂ ਬਿਨਸਦੇ। ਮਹਾਰਾਜ ਬੜੀ ਕਿਰਪਾ ਕਰਦੇ ਨੇ, ਜੋ ਮਰ ਜੰਮੇ ਸੋ ਕੱਚ ਨਿਕਾਚੈ। ਅੱਗੇ ਫਿਰ ਕਿਰਪਾ ਕਰਦੇ ਨੇ। ਮਹਿਲਾ ਪਹਿਲਾ, ਇਹ ਪਾਵਨ ਸ਼ਲੋਕ ਵੀ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਵੱਡੀ ਵਡਿਆਈ ਜਾਂ ਵੱਡਾ ਨਾਉ। ਅਕਾਲ ਪੁਰਖ ਪਰਮਾਤਮਾ ਵਿੱਚ ਬਹੁਤ ਵੱਡੀ ਵਡਿਆਈ ਹੈ ਕਿ ਉਹਨਾਂ ਨਾਮ ਬਹੁਤ ਵੱਡਾ ਹੈ। ਦੁਨੀਆ ਵਿੱਚ ਕਈ ਵਾਰੀ ਮਨੁੱਖ ਆਪਣਾ ਨਾਮ ਤੇ ਬਹੁਤ ਵੱਡਾ ਰਖਾ ਲੈਂਦਾ ਏ, ਪਰ ਉਸ ਨਾਮ ਵਰਗੇ ਗੁਣ ਨਹੀਂ ਹੁੰਦੇ, ਕੁਆਲਿਟੀ ਨਹੀਂ ਹੁੰਦੀ, ਉਹ ਚੰਗਿਆਈ ਨਹੀਂ ਹੁੰਦੀ। ਹੁਣ ਨਾਮ ਤਾਂ ਕਿਸੇ ਨੇ ਰੱਖਿਆ ਹੋਇਆ ਰਾਮ ਸਿੰਘ, ਪਰ ਕਰਮ ਉਹਦੇ ਜਿਹੜੇ ਨੇ ਰਾਵਣ ਵਰਗੇ ਨੇ। ਨਾਮ ਰੱਖਿਆ ਪ੍ਰਹਿਲਾਦ ਸਿੰਘ, ਕਰਮ ਸਾਰੇ ਹਰਨਾਕਸ਼ ਵਰਗੇ ਨੇ। ਨਾਮ ਤੇ ਬੜਾ ਸੋਹਣਾ ਰੱਖਿਆ। ਨਾਮ ਰੱਖਿਆ ਸ਼ੇਰ ਸਿੰਘ ਤੇ ਡਰਦਾ ਉਹ ਬਿੱਲੀਆਂ ਤੇ ਕੁੱਤਿਆਂ ਤੋਂ ਫਿਰਦਾ। ਤਾਂ ਜਿੱਦਾਂ ਦਾ ਨਾਮ, ਨਾਮ ਬਹੁਤ ਵੱਡਾ ਹੈ, ਪਰ ਕਰਮ ਉਸ ਤਰ੍ਹਾਂ ਦੇ ਨਹੀਂ ਹੁੰਦੇ। ਪਰ ਪਰਮਾਤਮਾ ਦਾ ਜਿੱਦਾਂ ਦਾ ਨਾਮ ਹੈ ਉਦਾਂ ਦੇ ਉਹਦੇ ਗੁਣ ਨੇ। ਇੰਜ ਕਹਿ ਲਈਏ ਵੀ ਉਹਦੇ ਗੁਣਾਂ ਨੂੰ ਵੇਖ ਕੇ ਉਹਦੇ ਨਾਮ ਰੱਖੇ ਗਏ ਨੇ। ਜਿੰਨੇ ਵੀ ਨਾਮ ਨੇ ਨਾ, ਸਾਰੇ ਉਹਦੇ ਗੁਣਾਂ ਨੂੰ ਵੇਖ ਕੇ, ਉਹਦੇ ਕਿਰਤਮ ਨਾਮ ਨੇ, ਭਾਵ ਉਹਦੀ ਕਿਰਤ ਨੂੰ ਵੇਖ ਕੇ ਨਾਮ ਰੱਖੇ ਗਏ ਨੇ। ਜੇ ਉਹ ਦੁਨੀਆ ਨੂੰ ਸਾਜਣ ਵਾਲਾ ਹੈ ਤੇ ਆਪਾਂ ਕਹਿੰਦੇ ਸਿਰਜਣਹਾਰ। ਕੀ ਉਹਨੇ ਦੁਨੀਆ ਨੂੰ ਸਾਜਣਾ ਬੰਦ ਕਰ ਦਿੱਤਾ? ਉਹ ਤੇ ਅੱਜ ਵੀ ਸਾਜਦਾ ਪਿਆ। ਜੇ ਉਹ ਜੀਵਾਂ ਦਾ ਸੰਘਾਰ ਕਰਦਾ ਹੈ, ਜੀਵਾਂ ਨੂੰ ਨਾਸ਼ ਕਰਦਾ ਹੈ, ਜੇ ਉਹ ਜੀਵਾਂ ਦੀ ਪਾਲਣਾ ਕਰਦਾ ਹੈ, ਸੰਭਾਲ ਕਰਦਾ ਹੈ, ਆਪਾਂ ਇਹ ਉਹਦੇ ਗੁਣ ਵੇਖ ਕੇ ਉਹਦਾ ਨਾਮ ਰੱਖਿਆ ਹੋਇਆ। ਤਾਂ ਜਿੰਨੇ ਵੀ ਰੱਬ ਦੇ ਨਾਮ ਨੇ ਉਹ ਸਾਰੇ ਉਹਦੇ ਗੁਣਾਂ ਨੂੰ ਵੇਖ ਕੇ ਰੱਖੇ ਗਏ ਨੇ। ਜਿਵੇਂ ਜਿਵੇਂ ਪਰਮਾਤਮਾ ਦੇ ਗੁਣ ਪ੍ਰਗਟ ਹੁੰਦੇ ਗਏ, ਉਵੇਂ ਉਹਦੇ ਨਾਮ ਰੱਖੇ ਗਏ। ਜਿਵੇਂ ਆਪਾਂ ਮੂਲ ਮੰਤਰ ਪੜ੍ਹਦੇ ਹਾਂ ਵੀ ਉਹ ਸਤਿਨਾਮ ਹੈ, ਜਿਹਦਾ ਨਾਮ ਸੱਚਾ, ਸਦੀਵ ਰਹਿਣ ਵਾਲਾ ਹੈ, ਕਰਤਾ ਪੁਰਖ ਹੈ ਜੀ, ਉਹ ਕ੍ਰੀਏਟਰ ਹੈ, ਪਰ ਸਰਵ ਵਿਆਪਕ ਵੀ ਹੈ, ਨਿਰਭਉ ਹੈ ਜੀ, ਉਹਨੂੰ ਕਿਸੇ ਦਾ ਭੈ ਨਹੀਂ, ਵਾਕਈ ਉਸਨੂੰ ਕਿਸੇ ਦਾ ਭੈ ਨਹੀਂ। ਨਿਰਵੈਰ ਹੈ ਜੀ, ਉਹਨੂੰ ਉਹਦਾ ਕਿਸੇ ਨਾਲ ਵੈਰ ਨਹੀਂ, ਵਾਕਈ ਉਹਦਾ ਕਿਸੇ ਨਾਲ ਵੈਰ ਨਹੀਂ। ਤਾਂ ਇਹ ਜੇ ਨਾਮ ਰੱਖੇ ਨੇ ਨਾ, ਤੇ ਉਹਦੇ ਪਿੱਛੇ ਉਹਦੀ ਜਿਹੜੀ ਸਿਫਤ ਹੈ ਨਾਮ ਦੀ, ਉਹੋ ਜਿਹਾ ਗੁਣ ਵੀ ਉਸ ਵਿੱਚ ਹੈ। ਤਾਂ ਗੁਰੂ ਨਾਨਕ ਸਾਹਿਬ ਆਖਦੇ ਨੇ ਵੱਡੀ ਵਡਿਆਈ ਜਾਂ ਵੱਡਾ ਨਾਉ। ਭਾਈ ਉਹਦੀ ਵਡਿਆਈ ਇਸ ਕਰਕੇ ਵੱਡੀ ਹੈ, ਉਹਦਾ ਨਾਮਣਾ ਵੀ ਤੇ ਵੱਡਾ ਹੈ ਨਾ, ਉਹਦਾ ਓਨਾ ਵੱਡਾ ਨਾਮ ਵੀ ਹੈ। ਵੱਡੀ ਵਡਿਆਈ ਜਾਂ ਸੱਚ ਨਿਆਉ, ਇਹਦੇ ਇਸ ਵਿੱਚ ਇੱਕ ਹੋਰ ਬੜੀ ਵੱਡੀ ਵਡਿਆਈ ਹੈ।
ਕਿ ਉਹ ਅਸਲ ਦੇ ਵਿੱਚ ਸੱਚ ਦਾ ਨਿਆਂ ਕਰਨ ਵਾਲਾ ਹੈ। ਉਹਦੇ ਘਰ ਦੇ ਵਿੱਚ ਅਨਿਆਂ ਕਿਸੇ ਨਾਲ ਨਹੀਂ ਹੁੰਦਾ, ਉਹਦੇ ਘਰ ਵਿੱਚ ਸਭ ਨਾਲ ਨਿਆਂ ਹੁੰਦਾ ਹੈ। ਹਕੀਕਤ ਤਾਂ ਇਹ ਹੈ, ਜਿਹੜਾ ਪਰਮਾਤਮਾ ਪ੍ਰਭੂ ਦੇ ਹੁਕਮ ਵਿੱਚ ਤੁਰਦਾ ਹੈ ਨਾ, ਉਹਨੂੰ ਪਤਾ ਲੱਗ ਜਾਂਦਾ ਵੀ ਰੱਬ ਵਰਗਾ ਨਿਆਂ ਦੁਨੀਆ ਵਿੱਚ ਕੋਈ ਨਹੀਂ ਕਰ ਸਕਦਾ। ਜਿਹਨੂੰ ਇਹ ਵਿਸ਼ਵਾਸ ਹੋ ਗਿਆ ਵੀ ਪਰਮਾਤਮਾ ਦਾ ਨਿਆਂ ਅਟਲ ਹੈ, ਵੈਸੇ ਤਾਂ ਸਭ ਪਰਮਾਤਮਾ ਦੇ ਹੁਕਮ ਵਿੱਚ ਹੀ ਹੈ, ਪਰ ਜਿਹਨੂੰ ਇਹ ਸਮਝ ਆ ਗਈ ਉਹਦੇ ਹੁਕਮ ਦੀ, ਦੁਨੀਆ ਦੀਆਂ ਫਿਰ ਜੇਲ੍ਹਾਂ ਬੰਦ ਹੋ ਜਾਣਗੀਆਂ। ਕਿਉਂਕਿ ਜਿਹੜਾ ਬੰਦਾ ਰੱਬ ਦੇ ਹੁਕਮ ਦੇ ਵਿੱਚ, ਰੱਬ ਦੀ ਰਜ਼ਾ ਦੇ ਵਿੱਚ ਚੱਲੇਗਾ। ਹੁਣ ਇਹਨੂੰ ਆਪਾਂ ਸਮਝ ਲਈਏ ਵੀ ਕਿਵੇਂ ਰੱਬ ਦਾ ਨਿਆਂ ਕੰਮ ਕਰਦਾ। ਰੱਬ ਤੇ ਇਹ ਕਹਿੰਦਾ ਏ, ਆਪੇ ਬੀਜ ਆਪੇ ਹੀ ਖਾਓ, ਨਾਨਕ ਹੁਕਮੀ ਆਓ ਜਾਓ। ਰੱਬ ਤਾਂ ਇਹ ਕਹਿੰਦਾ ਏ, ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਰੱਬ ਤਾਂ ਇਹ ਕਹਿੰਦਾ ਵੀ ਤੈਨੂੰ ਖੇਤ ਮੈਂ ਦੇ ਦਿੱਤਾ, ਫਸਲ ਤੂੰ ਬੀਜਣੀ ਹੈ, ਕੀ ਬੀਜਣਾ ਚਾਹੁੰਦਾ? ਹੁਣ ਜੋ ਤੂੰ ਵੱਢਣਾ ਚਾਹੁੰਦਾ ਬੀਜੀ ਜਾ, ਤੇਰੇ ਕੋਲ ਆਪਸ਼ਨ ਹੈ, ਤੂੰ ਜੋ ਪ੍ਰਾਪਤ ਕਰਨਾ ਚਾਹੁੰਦਾ ਹੈ ਤੂੰ ਵੰਡਣਾ ਸ਼ੁਰੂ ਕਰ ਦੇ। ਜੇ ਤੂੰ ਖੁਸ਼ੀਆਂ ਹਾਸਲ ਕਰਨਾ ਚਾਹੁੰਦਾ ਖੁਸ਼ੀਆਂ ਵੰਡ, ਜੇ ਤੂੰ ਸੁੱਖ ਚਾਹੁੰਦਾ ਤੇ ਸੁੱਖ ਵੰਡਿਆ ਕਰ। ਜੇ ਤੂੰ ਦੁਨੀਆ ਦੇ ਅੰਦਰ ਕੁਛ ਵੀ ਪ੍ਰਾਪਤ ਕਰਨਾ ਚਾਹੁੰਦਾ ਉਹ ਵੰਡਣਾ ਸ਼ੁਰੂ ਕਰ ਦੇ। ਰੱਬ ਦਾ ਹੀ ਨਿਆਂ ਹੈ ਔਰ ਇਹ ਨਿਆਂ ਅਟਲ ਹੈ, ਇਹਨੂੰ ਬਦਲਿਆ ਨਹੀਂ ਜਾ ਸਕਦਾ। ਜੇ ਤੂੰ ਦੁੱਖ ਵੰਡੇਗਾ ਤੇ ਮੁੜ ਕੇ ਦੁੱਖ ਆਉਣਗੇ, ਜੇ ਤੂੰ ਸੁੱਖ ਵੰਡੇਗਾ ਮੁੜ ਕੇ ਸੁੱਖ ਆਉਣਗੇ। ਪਰਮਾਤਮਾ ਤੇ ਕਹਿੰਦਾ ਵੀ ਤੂੰ ਕੀ ਚਾਹੁੰਦਾ ਦੱਸ, ਜੋ ਤੂੰ ਚਾਹੁੰਦਾ ਉਹ ਵੰਡਿਆ ਕਰ। ਤਾਂ ਗੁਰਦੇਵ ਪਾਤਸ਼ਾਹ ਜੀ ਆਖਦੇ ਨੇ ਪਰਮਾਤਮਾ ਦਾ ਨਿਆਂ ਬੜੇ ਕਮਾਲ ਦਾ ਏ, ਔਰ ਉਹਦੇ ਨਿਆਂ ਕਰਨ ਦੇ ਵਿੱਚ ਵੀ ਇੱਕ ਵਿਲੱਖਣਤਾ ਇਹ ਹੈ ਕਿ ਉਹ ਫਿਰ ਕਿਸੇ ਦੀ ਸੁਣਦਾ ਨਹੀਂ। ਜਦੋਂ ਉਹਨੇ ਨਿਆਂ ਕਰਨਾ ਨਾ, ਫਿਰ ਉਹਨੇ ਕਿਸੇ ਦੀ ਸੁਣਨੀ ਨਹੀਂ। ਵੀ ਕੋਈ ਬੰਦਾ ਆਖੇ ਜੀ ਲਓ ਜੀ ਮੈਂ ਰਿਸ਼ਵਤ ਦੇ ਕੇ ਖਰੀਦ ਲਵਾਂ, ਮੇਰੇ ਪੱਖ ਦੀ ਗੱਲ ਕਰ ਦਿਓ। ਇਹ ਦੁਨਿਆਵੀ ਅਦਾਲਤਾਂ ਵਿੱਚ ਤਾਂ ਕਹਾਣੀ ਚੱਲਦੀ ਹੈ, ਦੁਨਿਆਵੀ ਕੋਰਟ ਕਚਹਿਰੀਆਂ 'ਚ ਤਾਂ ਇਹ ਕਹਾਣੀਆਂ ਚੱਲਦੀਆਂ ਨੇ, ਰੋਜ਼ ਵਕੀਲ ਖਰੀਦੇ ਜਾਂਦੇ, ਜੱਜ ਖਰੀਦੇ ਜਾਂਦੇ, ਗਵਾਹ ਖਰੀਦੇ ਜਾਂਦੇ ਨੇ, ਆਏ ਦਿਨ ਕਹਾਣੀ ਚੱਲਦੀ। ਪਰਮਾਤਮਾ ਦੇ ਘਰ ਵਿੱਚ ਨਹੀਂ ਚੱਲਦੀ, ਕਿਉਂਕਿ ਨਿਆਂ ਦੇਣ ਵਾਲਾ ਵੀ ਆਪ ਹੈ, ਅਦਾਲਤ ਵੀ ਉਹਦੀ ਆਪ ਹੀ। ਉਹਦੇ ਘਰ ਵਿੱਚ ਰਿਸ਼ਵਤ ਨਹੀਂ ਚੱਲਦੀ। ਕੋਈ ਕਿੰਨਾ ਵੱਡਾ ਅਮੀਰ ਹੋਵੇ, ਕੋਈ ਗਰੀਬ ਹੋਵੇ, ਕੋਈ ਵੀ ਹੋਵੇ, ਪੂਰਾ ਨਿਆਂ ਕਰੇ ਕਰਤਾਰ।
ਉਹ ਪੂਰਾ ਨਿਆਂ ਕਰਦਾ ਹੈ, ਕਿਸੇ ਨਾਲ ਫਰਕ ਨਹੀਂ ਰੱਖਦਾ, ਅੰਤਰ ਨਹੀਂ ਰੱਖਦਾ, ਪੂਰਾ ਨਿਆਂ ਕਰਦਾ ਹੈ। ਕੋਈ ਵਿਅਕਤੀ ਇਹ ਨਹੀਂ ਕਹਿ ਸਕਦਾ ਵੀ ਮੇਰੇ ਨਾਲ ਅਨਿਆਂ ਹੋਇਆ, ਨਹੀਂ। ਪਰਮਾਤਮਾ ਦੀ ਜਦੋਂ ਕਲਮ ਚੱਲਦੀ ਹੈ, ਪਰਮਾਤਮਾ ਦਾ ਜਦੋਂ ਫਰਮਾਨ ਚੱਲਦਾ ਹੈ, ਫਿਰ ਉਹ ਇੱਕ ਸਮਾਨ ਹੈ, ਉਹ ਫਿਰ ਕੋਈ ਲਿਹਾਜ਼ ਨਹੀਂ ਕਰਦਾ। ਤਾਂ ਗੁਰਦੇਵ ਆਖਦੇ ਨੇ ਵੱਡੀ ਵਡਿਆਈ ਜਾਂ ਸੱਚ ਨਿਆਉ, ਇੱਕ ਵੱਡੀ ਵਡਿਆਈ ਇਹ ਹੈ ਉਹਦੇ ਵਿੱਚ ਕਿ ਉਹਦਾ ਨਿਆਂ ਸੱਚਾ ਹੈ। ਉਹਦਾ ਨਿਆਂ ਕਿਸੇ ਝੂਠ ਦੀ ਅਦਾਲਤ ਤੇ ਨਹੀਂ ਖੜਾ, ਕਿਸੇ ਦੀ ਸਿਫਾਰਿਸ਼ ਤੇ ਨਹੀਂ ਖੜਾ, ਉਹ ਕਿਸੇ ਧਨ ਸੰਪਦਾ ਲਾਲਚ ਤੇ ਨਹੀਂ ਖੜਾ, ਉਹਦਾ ਨਿਆਂ ਸੱਚ ਤੇ ਖੜਾ ਬਸ। ਵੱਡੀ ਵਡਿਆਈ ਜਾਂ ਨਿਹਚਲ ਥਾਂ, ਇਹ ਵਡਿਆਈ ਉਹਦੇ ਵਿੱਚ ਵੱਡੀ ਹੈ ਕਿਉਂਕਿ ਉਹਦਾ ਥਾਂ ਨਿਹਚਲ ਹੈ। ਨਿਹਚਲ ਦਾ ਮਤਲਬ ਜਿਹੜਾ ਕਦੀ ਵੀ ਬਦਲਦਾ ਨਹੀਂ। ਅੱਜ ਅਸੀਂ ਜਿੱਥੇ ਰਹਿ ਰਹੇ ਹਾਂ, ਇੱਥੇ ਪਤਾ ਨਹੀਂ ਪਹਿਲਾਂ ਕਿੰਨੀ ਕੁ ਦੁਨੀਆ ਰਹਿੰਦੀ ਹੋਵੇਗੀ, ਖਰੇ ਕੌਣ ਰਹਿੰਦਾ ਹੋਵੇਗਾ। ਆਪਾਂ ਨੂੰ ਇੱਕ ਪੁਰਸ਼ ਨੇ ਤਾਂ ਇਹ ਗੱਲ ਕਹੀ ਸੀ, ਜਿੱਥੇ ਤੂੰ ਖੜਾ ਹੈ ਪਤਾ ਨਹੀਂ ਹਜ਼ਾਰਾਂ ਸੈਂਕੜੇ ਵਿਅਕਤੀਆਂ ਦੀਆਂ ਇੱਥੇ ਕਬਰਾਂ ਹੋਣ, ਜਿੱਥੇ ਤੂੰ ਖੜਾ ਹੈ ਕਿੰਨੇ ਕੁ ਵਿਅਕਤੀ ਇਸ ਤੋਂ ਪਹਿਲਾਂ ਇੱਥੇ ਰਹਿੰਦੇ ਸਨ, ਤੈਨੂੰ ਕੋਈ ਗਿਆਨ ਨਹੀਂ, ਤੈਨੂੰ ਕੋਈ ਪਤਾ ਨਹੀਂ। ਜਿਸ ਥਾਂ ਤੇ ਤੇਰੇ ਕਦਮ ਨੇ, ਇਹਨਾਂ ਕਦਮਾਂ ਦੇ ਥੱਲੇ ਕਿੰਨੀ ਕੁ ਦੁਨੀਆ ਜਿਹੜੀ ਹੈ ਉਹ ਦਫਨ ਹੋ ਚੁੱਕੀ ਹੈ, ਤੈਨੂੰ ਕੋਈ ਗਿਆਨ ਨਹੀਂ ਹੈ। ਤੇਰੇ ਤੋਂ ਪਹਿਲਾਂ ਕਿੰਨੇ ਇੱਥੇ ਆ ਕੇ ਜਾ ਚੁੱਕੇ ਨੇ, ਤੈਨੂੰ ਨਹੀਂ ਪਤਾ। ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਪਰ ਉਹਦਾ ਥਾਂ ਜਿਹੜਾ ਉਹ ਸਦੀਵ ਨਿਹਚਲ ਹੀ ਰਿਹਾ, ਉਹ ਕਦੀ ਨਾ ਆਉਂਦਾ ਏ ਨਾ ਕਦੀ ਜਾਂਦਾ ਏ, ਉਹ ਤਾਂ ਇੱਕੋ ਥਾਂ ਤੇ ਹੀ ਹੈ। ਸਾਡੇ ਰੋਜ਼ ਘਰ ਬਦਲਦੇ ਨੇ, ਟਿਕਾਣੇ ਬਦਲਦੇ ਨੇ, ਸ਼ਹਿਰ ਬਦਲਦੇ ਨੇ, ਪਿੰਡ ਬਦਲਦੇ ਨੇ, ਨਗਰ ਬਦਲਦੇ ਨੇ, ਦੇਸ਼ ਬਦਲਦੇ ਨੇ। ਆਪਾਂ ਅੱਜ ਇਸ ਪਿੰਡ ਵਿੱਚ ਅਗਲੇ ਉਸ ਪਿੰਡ ਵਿੱਚ ਆ, ਕਦੀ ਇਸ ਸ਼ਹਿਰ 'ਚ ਆ, ਕਦੀ ਉਸ ਸ਼ਹਿਰ ਵਿੱਚ ਆ, ਕਦੀ ਇਸ ਦੇਸ਼ ਵਿੱਚ ਆ, ਕਦੀ ਉਸ ਦੇਸ਼ ਵਿੱਚ ਆ। ਪਰ ਪਰਮਾਤਮਾ ਦਾ ਤੇ ਨਿਹਚਲ ਥਾਂ ਹੈ, ਨਿਹਚਲ ਟਿਕਾਣਾ ਹੈ। ਇਸ ਕਰਕੇ ਬਾਬਾ ਫਰੀਦ ਸਾਹਿਬ ਵੀ ਆਖਦੇ ਨੇ ਵੀ ਜਿਸ ਆਸਣ ਤੇ ਅਸੀਂ ਬੈਠੇ ਹਾਂ, ਸਾਡੇ ਤੋਂ ਪਤਾ ਨਹੀਂ ਪਹਿਲਾਂ ਕਿੰਨੇ ਕੁ ਬਹਿ ਕੇ ਚਲੇ ਗਏ, ਕਿੰਨੇ ਕੁ ਆਏ ਤੇ ਕਿੰਨੇ ਕੁ ਚਲੇ ਗਏ, ਔਰ ਕਿੰਨੇ ਕੁ ਆਉਣਗੇ, ਕਿੰਨੇ ਚਲੇ ਜਾਣਗੇ, ਇਸ ਗੱਲ ਦਾ ਕੋਈ ਗਿਆਨ ਨਹੀਂ। ਪਰ ਉਹ ਇੱਕ ਕਰਤਾ ਅਕਾਲ ਪੁਰਖ ਪਹਿਲੇ ਦਿਨ ਤੋਂ ਹੀ ਇਸ ਕਾਇਨਾਤ ਵਿੱਚ ਸੀ, ਉਹ ਹੀ ਰਹੇਗਾ। ਤਾਂ ਇਹ ਵਡਿਆਈ ਉਸ ਵਿੱਚ ਹੈ। ਵੱਡੀ ਵਡਿਆਈ ਜਾਣੈ ਅਲਾਓ, ਉਹਦੇ ਵਿੱਚ ਇੱਕ ਵੱਡੀ ਵਡਿਆਈ ਇਹ ਹੈ, ਅਲਾਓ ਦਾ ਅਰਥ ਹੈ ਬੋਲ, ਕਿ ਕੋਈ ਵਿਅਕਤੀ ਨਾ ਵੀ ਬੋਲੇ ਨਾ, ਉਹ ਤਾਂ ਵੀ ਜਾਣਦਾ ਵੀ ਇਹ ਕੀ ਬੋਲ ਰਿਹਾ ਹੈ।
ਗੁਰਬਾਣੀ ਦਾ ਫਰਮਾਨ ਹੁੰਦਾ, ਵਿਣ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਜੇ ਤੂੰ ਨਾ ਵੀ ਬੋਲ ਕੇ ਦੱਸੇਂਗਾ ਨਾ ਉਹਨੂੰ, ਤਾਂ ਵੀ ਪਤਾ ਵੀ ਤੂੰ ਚੰਗਾ ਬੋਲ ਰਿਹਾ ਕਿ ਮੰਦਾ ਬੋਲ ਰਿਹਾ। ਤੇਰੇ ਅੰਦਰ ਈਰਖਾ ਏ, ਦਵੈਖ ਹੈ ਕਿ ਪਿਆਰ ਹੈ, ਕਿ ਤੇਰੇ ਅੰਦਰ ਨਿਮਰਤਾ ਏ ਕਿ ਹਲੀਮੀ ਹੈ, ਤੇਰੇ ਅੰਦਰ ਕੀ ਹੈ, ਤੂੰ ਨਾ ਵੀ ਬੋਲ ਕੇ ਦੱਸੇਂਗਾ ਉਹ ਤਾਂ ਵੀ ਜਾਣਦਾ। ਗੁਰੂ ਨਾਨਕ ਸਾਹਿਬ ਕਹਿੰਦੇ ਇਹ ਵਡਿਆਈ ਹੁੰਦੀ, ਇਸ ਕਰਕੇ ਉਹਨੂੰ ਅੰਤਰਜਾਮੀ ਵੀ ਕਿਹਾ ਜਾਂਦਾ ਜਿਹੜਾ ਅੰਦਰ ਦੀ ਜਾਣਨ ਵਾਲਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਇਸ ਕਰਕੇ ਇੱਕ ਹਾਥੀ ਦੀ ਪੁਕਾਰ ਉੱਥੋਂ ਤੱਕ ਨਹੀਂ ਪਹੁੰਚਦੀ, ਕੀੜੀ ਦੀ ਪਹਿਲਾਂ ਪਹੁੰਚ ਜਾਂਦੀ ਹੈ। ਹਾਥੀ ਦੀ ਪੁਕਾਰ ਜਿਹੜੀ ਬਾਅਦ ਵਿੱਚ ਪਹੁੰਚੇਗੀ, ਕੀੜੀ ਦੀ ਪਹਿਲਾਂ ਪਹੁੰਚੇਗੀ। ਕਿ ਇੱਕ ਵਿਅਕਤੀ ਉੱਚੀ ਉੱਚੀ ਕੂਕ ਰਿਹਾ, ਪੁਕਾਰ ਰਿਹਾ, ਆਵਾਜ਼ਾਂ ਮਾਰ ਰਿਹਾ, ਉਹਦੀ ਆਵਾਜ਼ ਹੋ ਸਕਦਾ ਪਹੁੰਚੇ ਨਾ ਪਹੁੰਚੇ, ਪਰ ਕੋਈ ਦਿਲੋਂ ਇੱਕ ਵਾਰ ਉਹਨੂੰ ਪੁਕਾਰ ਲਵੇ, ਉਹਦੀ ਆਵਾਜ਼ ਪਹਿਲਾਂ ਪਹੁੰਚ ਜਾਂਦੀ ਹੈ। ਤਾਂ ਉਹਦੇ ਦਰ ਦੇ ਉੱਤੇ ਕੋਈ ਵਿਅਕਤੀ ਬੋਲ ਰਿਹਾ ਹੈ ਜਾਂ ਨਹੀਂ ਬੋਲ ਰਿਹਾ, ਮਾਇਨੇ ਨਹੀਂ ਰੱਖਦਾ, ਉਹ ਸਭ ਦੇ ਅੰਦਰ ਦੀ ਜਾਣਦਾ ਹੈ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਉਹਨੂੰ ਸਾਰਿਆਂ ਦੇ ਹਿਰਦਿਆਂ ਦੀ ਪਛਾਣ ਹੈ। ਅਸੀਂ ਇਹ ਨਹੀਂ ਕਹਿ ਸਕਦੇ ਵੀ ਸ਼ਾਇਦ ਕੋਈ ਮੈਨੂੰ ਸੁਣ ਨਹੀਂ ਰਿਹਾ ਜਾਂ ਮੈਂ ਬੋਲ ਨਹੀਂ ਰਿਹਾ ਤੇ ਕਿਸੇ ਨੂੰ ਪਤਾ ਨਹੀਂ ਲੱਗੇਗਾ। ਨਹੀਂ, ਕੋਈ ਵਿਅਕਤੀ ਜਿੰਨੀ ਮਰਜ਼ੀ ਹੁਸ਼ਿਆਰੀ ਕਰ ਲਵੇ, ਚਲਾਕੀ ਕਰ ਲਵੇ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਾਂ ਛੁਪਾਵੈ। ਅੱਗੋਂ ਵੀ ਵੇਖ ਰਿਹਾ ਤੇ ਪਿੱਛੋਂ ਵੀ ਵੇਖ ਰਿਹਾ। ਸਦ ਸੁਣਦਾ ਸਦ ਵੇਖਦਾ, ਸ਼ਬਦ ਰਿਹਾ ਭਰਪੂਰ। ਉਹ ਸਦਾ ਸੁਣਦਾ ਏ ਤੇ ਸਦਾ ਹੀ ਵੇਖਦਾ ਵੀ ਹੈ, ਛੁਪਿਆ ਨਹੀਂ ਰਹਿ ਸਕਦਾ। ਉਹਦੇ ਤੋਂ ਤਾਂ ਕਦੀ ਨਹੀਂ ਛੁਪਿਆ ਰਹਿ ਸਕਦਾ। ਮਹਾਰਾਜ ਨੇ ਕੁਕਰਮ ਕਮਾਉਣ ਵਾਲੇ ਵਿਅਕਤੀ ਨੂੰ ਸੰਬੋਧਨ ਹੋ ਕੇ ਆਖਿਆ, ਉਹ ਭਲਿਆ ਪੁਰਖਾ, ਤੂੰ ਘਰ ਦੇ ਸਾਰੇ ਦਰਵਾਜ਼ੇ ਬੰਦ ਕਰਕੇ ਖਿੜਕੀਆਂ ਪਰਦੇ ਲਾ ਕੇ ਵੀ ਜੇ ਪਾਪ ਕਮਾਵੇ ਤੇ ਆਖੇ ਮੈਨੂੰ ਕੋਈ ਵੇਖਦਾ ਨਹੀਂ। ਸੱਚ ਇਹ ਹੈ, ਉਹ ਉੱਥੇ ਵੀ ਬੈਠਾ ਵੇਖ ਰਿਹਾ ਹੈ, ਉਹਦੇ ਤੋਂ ਛੁਪਿਆ ਨਹੀਂ ਹੈ, ਜਿਹੜਾ ਹਰ ਇੱਕ ਥਾਂ ਤੇ ਮੌਜੂਦ ਹੈ, ਸਰਬ ਵਿਆਪਕ ਹੈ। ਤਾਂ ਗੁਰਦੇਵ ਆਖਦੇ ਨੇ, ਵੱਡੀ ਵਡਿਆਈ ਜਾਣੈ ਅਲਾਓ, ਵੱਡੀ ਵਡਿਆਈ ਬੁੱਝੈ ਸਭ ਭਾਉ। ਉਹ ਸਾਰਿਆਂ ਦੇ ਅੰਦਰ ਦੀ ਭਾਵਨਾ ਨੂੰ ਬੁੱਝ ਲੈਂਦਾ ਹੈ। ਕੋਈ ਅੰਦਰੋਂ ਮੁਸਕਰਾ ਰਿਹਾ ਹੈ, ਕਿ ਅੰਦਰੋਂ ਮਾਯੂਸ ਹੈ, ਕਿ ਅੰਦਰੋਂ ਖੁਸ਼ ਹੈ, ਕਿ ਨਿਰਾਸ਼ ਹੈ, ਕੋਈ ਬਿਪਤਾ ਵਿੱਚ ਹੈ, ਸਭ ਪਤਾ ਹੈ ਉਹਨੂੰ। ਉਹ ਸਭ ਦੀ ਕਹਾਣੀ ਨੂੰ ਬੁੱਝ ਲੈਂਦਾ ਹੈ। ਵੱਡੀ ਵਡਿਆਈ ਜਾਂ ਪੁੱਛ ਨਾ ਦਾਤ। ਇੱਕ ਵੱਡਾ ਗੁਣ ਉਹ ਹੈ, ਉਹਨੂੰ ਕਿਸੇ ਦੇ ਸਲਾਹ ਦੀ ਲੋੜ ਨਹੀਂ ਵੀ ਮੈਂ ਕਿਸੇ ਨੂੰ ਕੀ ਦੇਵਾਂ। ਉਹ ਕਿਸੇ ਨੂੰ ਜਦੋਂ ਦਿੰਦਾ ਇਹ ਪੁੱਛ ਕੇ ਨਹੀਂ ਦਿੰਦਾ। ਤੁਸੀਂ ਦੁਨੀਆ ਦੇ ਵਿੱਚ ਵਿਚਰਦੇ ਹੋ, ਇੱਕ ਬਾਪ ਜਦੋਂ ਕਿਸੇ ਨੂੰ ਕੁਛ ਦੇਣ ਲੱਗਦਾ, ਆਪਣੇ ਪੁੱਤਰਾਂ ਨੂੰ ਪੁੱਛਦਾ, ਆਹ ਚੀਜ਼ ਦੇਣ ਲੱਗਾ ਵਾਂ, ਦੇਵਾਂ ਕਿ ਨਾ ਦੇਵਾਂ? ਪੁੱਤਰ ਦੇਣ ਲੱਗਦੇ ਨੇ, ਮਾਪਿਆਂ ਨੂੰ ਪੁੱਛਦੇ ਨੇ, ਆਹ ਚੀਜ਼ ਦੇਣ ਲੱਗੇ ਹਾਂ, ਦਈਏ ਕਿ ਨਾ ਦਈਏ? ਭਾਈ ਭਾਈ ਨੂੰ ਪੁੱਛਦਾ, ਪਤੀ ਪਤਨੀ ਨੂੰ, ਪਤਨੀ ਪੁੱਛਦੀ ਹੈ ਪਤੀ ਨੂੰ ਵੀ ਆਹ ਚੀਜ਼ ਦੇਣ ਲੱਗੀ ਹਾਂ, ਵੀ ਆਪਾਂ ਦੇਣੀ ਹੈ ਕਿ ਨਹੀਂ? ਪਰ ਪਰਮਾਤਮਾ ਜਦੋਂ ਕੋਈ ਦਾਤ ਦਿੰਦਾ, ਕਿਸੇ ਨੂੰ ਪੁੱਛਦਾ ਨਹੀਂ ਮੈਂ ਦੇਵਾਂ ਕਿ ਨਾ ਦੇਵਾਂ। ਉਹ ਕਹਿੰਦਾ ਇਹ ਮਰਜ਼ੀ ਮੇਰੀ ਹੈ, ਮੈਂ ਦੇਵਾਂ ਜਾਂ ਨਾ ਦੇਵਾਂ। ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਉਹ ਦਾਤਾਂ ਉਹਦੇ ਆਪਣੇ ਹੱਥ ਵਿੱਚ ਨੇ, ਜਿਹਨੂੰ ਜੀ ਕਰੇ ਦੇ ਦੇਵੇ। ਰਾਜੇ ਤੋਂ ਰੰਕ ਕਰਦੇ ਤੇ ਰੰਕ ਤੋਂ ਰਾਜਾ ਕਰਦੇ, ਉਹਦੀ ਖੇਡ ਹੈ। ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ, ਜਲ ਤੇ ਥਲ ਕਰ, ਥਲ ਤੇ ਕੁੱਪ ਕਰਾਵੇ। ਇਹ ਉਹਦੀ ਮੌਜ ਹੈ। ਤਾਂ ਗੁਰਦੇਵ ਪਾਤਸ਼ਾਹ ਜੀ ਆਖਦੇ ਨੇ ਇਹ ਉਹਦਾ ਬੜਾ ਵੱਡਾ ਗੁਣ ਹੈ ਕਿ ਉਹ ਪੁੱਛ ਕੇ ਨਹੀਂ ਦਿੰਦਾ। ਵਾਕਿਆ ਜੇ ਅਗਰ ਉਹ ਪੁੱਛ ਕੇ ਦਿੰਦਾ ਹੁੰਦਾ ਤੇ ਅੱਧੀ ਦੁਨੀਆ ਅੱਜ ਭੁੱਖੀ ਮਰਦੀ ਹੈ, ਜੇ ਪੁੱਛ ਕੇ ਦਿੰਦਾ ਹੁੰਦਾ। ਜੇ ਕਿਤੇ ਸਾਡੇ ਵਰਗਿਆਂ ਦੀ ਸਲਾਹ ਲੈਂਦਾ ਨਾ ਵੀ ਇਹਨੂੰ ਦੇਵਾਂ ਕਿ ਨਾ ਦੇਵਾਂ, ਤੇ ਅਸੀਂ ਅੱਧਾ ਸੰਸਾਰ ਹੀ ਭੁੱਖਾ ਮਾਰ ਦੇਣਾ ਸੀ। ਕਿਉਂ? ਆਪਾਂ ਜਿਹਦਾ ਦਿਲ ਕਰਨਾ ਉਹਨੂੰ ਦੇਣਾ, ਆਹ ਮੇਰੀ ਹਾਮੀ ਭਰਦਾ ਇਸ ਕਰਕੇ ਇਹਨੂੰ ਦੇ, ਇਹਨੂੰ ਨਾ ਦੇ। ਜੇ ਸਾਡੇ ਮੁਤਾਬਕ ਦੁਨੀਆ ਚੱਲਦੀ ਹੁੰਦੀ, ਇਹ ਤੇ ਧੰਨ ਹੈ ਉਹ ਕਰਤਾ ਜਿਹੜਾ ਸਾਡੀਆਂ ਸਲਾਹਾਂ ਲੈ ਕੇ ਨਹੀਂ ਦੁਨੀਆ ਨੂੰ ਚਲਾ ਰਿਹਾ, ਨਹੀਂ ਤੇ ਸਾਡਾ ਵੱਸ ਚੱਲੇ ਤੇ ਇਹਦੀ ਦੁਨੀਆ ਖਤਮ ਕਰ ਦਈਏ। ਬਹੁਤਿਆਂ ਦੀ ਅੰਦਰੋਂ ਸੋਚ ਇਹ ਕੰਮ ਕਰਦੀ ਹੈ ਕਿ ਦੁਨੀਆ ਖਤਮ ਹੋ ਜਾਵੇ, ਕਿ ਸਿਰਫ ਮੇਰਾ ਹੀ ਰਾਜ ਹੋਵੇ, ਮੈਂ ਹੀ ਦੁਨੀਆ ਵਿੱਚ ਹੋਵਾਂ। ਗੁਰਦੇਵ ਆਖਦੇ ਨੇ ਨਹੀਂ ਭਾਈ, ਪਰਮਾਤਮਾ ਨੇ ਕਿਸੇ ਦੀ ਸਲਾਹ ਨਹੀਂ ਲੈਣੀ ਜਦੋਂ ਉਹਨੇ ਦਾਤ ਦੇਣੀ ਹੈ। ਵੱਡੀ ਵਡਿਆਈ ਜਾਂ ਆਪੇ ਆਪ ਭਾਈ, ਇਹ ਵੱਡੀ ਵਡਿਆਈ ਉਹਦੇ ਵਿੱਚ ਹੈ ਕਿ ਉਹ ਆਪ ਹੀ ਆਪ ਹੈ ਤੇ ਆਪ ਹੀ ਬਖਸ਼ਿਸ਼ਾਂ ਕਰਦਾ ਹੈ। ਨਾਨਕ ਕਾਰ ਨਾ ਕਥਨੀ ਜਾਏ, ਭਾਈ ਉਹਦੀ ਕੀਤੀ ਹੋਈ ਕੀਰਤੀ ਜਿਹੜੀ ਹੈ, ਉਹਦਾ ਕੀਤਾ ਹੋਇਆ ਜਿਹੜਾ ਸੰਸਾਰ ਦਾ ਪਸਾਰਾ ਹੈ, ਸਾਹਿਬ ਆਖਦੇ ਨੇ ਕਥਨ ਨਹੀਂ ਕੀਤਾ ਜਾ ਸਕਦਾ। ਬਲਿਹਾਰੇ ਜਾਈਏ ਉਸ ਮਾਲਕ ਤੋਂ, ਇੱਕ ਇੱਕ ਚੀਜ਼ ਕਮਾਲ ਦੀ ਬਣਾਈ ਹੋਈ ਹੈ। ਸਜਦਾ ਜਾਈਏ ਉਸ ਤੋਂ, ਉਹਨੇ ਕੋਈ ਭੇਦ ਭਾਵ ਵਿਤਕਰਾ ਨਹੀਂ ਰੱਖਿਆ। ਉਹਨੇ ਦੁਨੀਆ ਦੇ ਵਿੱਚ ਹਰ ਚੀਜ਼ ਬਣਾਈ ਹੈ ਤੇ ਮੁਕੰਮਲ ਬਣਾ ਕੇ ਦਿੱਤੀ ਹੈ। ਬੰਦਾ ਬਣਾਇਆ ਤੇ ਉਹਨੂੰ ਰਿਜ਼ਕ ਪਹਿਲਾਂ ਦਿੱਤਾ ਹੈ, ਜੀਅ ਪੈਦਾ ਕੀਤੇ ਨੇ, ਰਿਜ਼ਕ ਦਾ ਪ੍ਰਬੰਧ ਪਹਿਲਾਂ ਕੀਤਾ ਹੈ। ਇਹ ਉਹਦੀ ਸਭ ਤੋਂ ਵੱਡੀ ਖੂਬੀ ਹੈ। ਗੁਰਦੇਵ ਆਖਦੇ ਨੇ ਨਾਨਕ ਕਾਰ ਨਾ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਜੋ ਵੀ ਕੁਛ ਉਹ ਕਰ ਰਿਹਾ ਹੈ, ਜੋ ਵੀ ਉਹਨੇ ਕੀਤਾ ਹੈ, ਭਾਈ ਇਹ ਸਭ ਉਹਦੇ ਹੁਕਮ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ, ਉਹਦੇ ਭਾਣੇ ਵਿੱਚ ਹੈ। ਜਿਹੜਾ ਵਿਅਕਤੀ ਉਹਦੇ ਭਾਣੇ ਵਿੱਚ ਚੱਲਦਾ ਏ, ਫਿਰ ਉਹਨੂੰ ਇਹ ਸਾਰੀਆਂ ਚੀਜ਼ਾਂ ਦੀ ਸਮਝ ਜਿਹੜੀ ਹੈ ਉਹ ਪੈ ਜਾਂਦੀ ਹੈ।
ਤਾਂ ਉਹਦੇ ਹੁਕਮ ਵਿੱਚ ਇਹ ਸਾਰੀ ਕਾਇਨਾਤ ਸਾਜੀ ਗਈ ਹੈ, ਉਹਦੇ ਹੁਕਮ ਵਿੱਚ ਇਹ ਸਾਰੀ ਰਚਨਾ ਬਣੀ ਹੈ। ਅਸੀਂ ਉਹਦੇ ਤੋਂ ਬਲਿਹਾਰ ਜਾਈਏ, ਸਦਕੇ ਜਾਈਏ, ਕੁਰਬਾਨ ਜਾਈਏ, ਉਸ ਮਾਲਕ ਦਾ ਸ਼ੁਕਰਾਨਾ ਕਰੀਏ ਜਿਹਨੇ ਇਹ ਸੰਸਾਰ ਬਣਾਇਆ, ਇਹ ਸੰਸਾਰ ਨੂੰ ਬਣਾ ਕੇ ਚਲਾ ਰਿਹਾ। ਮਹਾਰਾਜ ਸਭਨਾਂ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰਨ। ਅਗਲੀ ਵਿਚਾਰ ਅਗਲੀ ਦੀਵਾਨਾਂ ਵਿੱਚ ਸਾਂਝੀ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਬਖਸ਼ ਲੈਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਤੀਜਾ ਆਨੰਦ।